ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਲੋਕ ਮਾੜੇ ਕੰਮ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਪਾਪ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਬਹੁਤ ਜਲਦੀ ਕਰਦੇ ਹਨ। ਕਿਸੇ ਕਲਮ ਨੇ ਲਿਖਿਆ, ਬੰਦਿਆ, ਪਾਪ ਇੱਕ ਐਸੀ ਵਸਤੂ ਹੈ ਜਿਹੜੀ ਖਰੀਦਣ ਵਿੱਚ ਤੇ ਬੜੀ ਸਸਤੀ ਹੈ ਤੇ ਇਸ ਦੀਆਂ ਕਿਸ਼ਤਾਂ ਉਤਾਰਦੇ ਉਤਾਰਦੇ ਜਨਮਾਂ ਦੇ ਜਨਮ ਗੁਜ਼ਰ ਜਾਂਦੇ ਹਨ। ਤੋ ਇਸ ਕਰਕੇ ਇਨਸਾਨ ਨੂੰ ਪਰਮਾਤਮਾ ਨੇ ਇਹ ਸੋਚਣ ਤੇ ਸਮਝਣ ਦੀ ਬੁੱਧੀ ਦਿੱਤੀ ਹੈ ਕਿ ਜੇ ਤਾਂ ਅੱਖਾਂ ਨੀਵੀਆਂ ਨਹੀਂ ਕਰਨੀਆਂ, ਤਾਂ ਫਿਰ ਇਨਸਾਨੀਅਤ ਦੇ ਰਸਤੇ ਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਦੇਸ਼ਾਂ ਦੇ ਰਸਤੇ ਚਲੋ ਤੇ ਤੁਹਾਡੀ ਇੱਜ਼ਤ ਮਾਣ ਬਚਿਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।